ਲੰਘੇ ਕੁਝ ਦਿਨਾਂ ਤੋਂ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਜਿਸ ਦੇ ਵਿੱਚ ਸਿੱਖਾਂ ਦੇ ਸਕੂਲਾਂ ਕਾਲਜਾਂ ਵਿੱਚ ਹੀ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਇੱਕ ਹੋਰ ਵੀਡੀਓ ਉਸ ਦੇ ਵਿੱਚ ਸ਼ੁਮਾਰ ਹੋ ਗਈ ਹੈ। ਦਿੱਲੀ ਦੇ ਸ੍ਰੀ ਗੁਰੂ ਤੇਗ ਬਹਾਦਰ ਕਾਲਜ ਦੇ ਵਿੱਚ ਅਚਾਨਕ ਵਿਵਾਦ ਖੜ੍ਹਾ ਹੋ ਗਿਆ ਜਦੋਂ ਇੱਕ ਦਸਤਾਰ ਧਾਰੀ ਸਿੱਖ ਨੌਜਵਾਨ ਨੂੰ ਘੇਰ ਕੇ ਕੁਝ ਲੋਕਾਂ ਨੇ, ਕੁਝ ਨੌਜਵਾਨਾਂ ਨੇ ਕੁੱਟਿਆ। ਦਰਅਸਲ ਇਹ ਨੌਜਵਾਨ ਕਾਲਜ ਦੇ ਬਾਹਰਲੇ ਦੱਸੇ ਜਾ ਰਹੇ ਸੀ ਜੋ ਅਚਾਨਕ ਕਾਲਜ ਦੇ ਅੰਦਰ ਆ ਗਏ ਸੀ। ਹੁਣ ਕਾਲਜਸ ਦੇ ਵਿੱਚ ਇਹ ਪਤਾ ਨਹੀਂ ਕਿਸ ਤਰ੍ਹਾਂ ਹੋ ਜਾਂਦਾ ਕਿ ਬਾਹਰੋਂ ਕੁਝ ਅਣਪਛਾਤੇ ਲੋਕ ਵਿਦਿਆਰਥੀ ਬਣ ਕੇ ਕਾਲਜ ਦੇ ਅੰਦਰ ਆ ਕੇ ਵਿਚਰਨ ਲੱਗ ਜਾਂਦੇ ਆ ਤੇ ਪ੍ਰਸ਼ਾਸਨ, ਕਾਲਜ ਪ੍ਰਸ਼ਾਸਨ ਨੂੰ ਇਸ ਦਾ ਪਤਾ ਹੀ ਨਹੀਂ ਹੁੰਦਾ। ਘੱਟੋ ਘੱਟ ਸਕੂਲਾਂ ਦੇ ਵਿੱਚ ਇੰਨਾ ਤਾਂ ਹੁੰਦਾ ਸੀ ਕਿ ਬਾਹਰਲਾ ਕੋਈ ਬੱਚਾ ਜਾਂ ਬਾਹਰਲਾ ਕੋਈ ਅਣਪਛਾਤਾ ਵਿਅਕਤੀ ਸਕੂਲਾਂ 'ਚ ਆ ਕੇ ਉੱਥੇ ਰੁਕ ਨਹੀਂ ਸੀ ਸਕਦਾ ਜ਼ਿਆਦਾ ਚਿਰ, ਇੱਦਾਂ ਵਿਚਰ ਨਹੀਂ ਸੀ ਸਕਦਾ ਜਿਵੇਂ ਕਾਲਜਾਂ ਦੇ ਵਿੱਚ ਹੁੰਦਾ। ਹੁਣ ਵੱਡੀ ਗੱਲ ਇਹ ਵੀ ਹੈ ਕਿ ਉੱਥੇ ਯੂਨੀਅਨ ਦੀਆਂ ਇਲੈਕਸ਼ਨਸ ਹੋਣੀਆਂ ਸੀ ਔਰ ਉਸੇ ਵਾਸਤੇ ਇਹ ਸਿੱਖ ਵਿਅਕਤੀ ਜਿਹੜਾ ਪੀੜਤ ਨੌਜਵਾਨ ਹੈ, ਇਹ ਨੋਮੀਨੇਸ਼ਨ ਭਰਨ ਜਾ ਰਿਹਾ ਹੁੰਦਾ ਤੇ ਰਸਤੇ ਦੇ ਵਿੱਚ ਹੀ ਇਹਨੂੰ ਘੇਰ ਲਿਆ ਜਾਂਦਾ ਔਰ ਘੇਰ ਕੇ ਬੜੀ ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ। ਇਸ ਦੀ ਮਾਰ-ਮਾਰ ਕੇ ਪੱਗ ਲਾਹ ਦਿੱਤੀ ਜਾਂਦੀ ਹੈ। ਇਸ ਹੱਦ ਤੱਕ ਇਹਦੀ ਕੁੱਟਮਾਰ ਹੋਈ। ਪਰ ਇੱਥੇ ਇਹ ਵੀ ਦੱਸ ਦਈਏ ਕਿ ਜਿਹੜਾ ਇਹ ਕਾਲਜ ਹੈ, ਇਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅੰਡਰ ਆਉਂਦਾ ਹੈ ਦੱਸਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਇਸ ਦਾ ਸਾਰਾ ਜਿਹੜਾ ਸੰਚਾਲਨ ਹੈ ਕਾਲਜ ਦਾ, ਉਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਹੈ ਉਹ ਕਰ ਰਹੀ ਹੈ, ਕਿਉਂਕਿ ਆਮ ਤੌਰ ਦੇ ਉੱਤੇ ਗੁਰਦੁਆਰਾ ਕਮੇਟੀਆਂ ਦੇ ਵੱਲੋਂ ਨਿਰਧਾਰਤ ਜਾਂ ਸੰਚਾਲਕ ਜਿਹੜੇ ਕਾਲਜਸ ਹੁੰਦੇ ਆ, ਸਕੂਲ ਕਾਲਜ ਹੁੰਦੇ ਆ, ਜਿਨ੍ਹਾਂ ਦਾ ਉਹ ਧਿਆਨ ਰੱਖਦੀਆਂ ਨੇ ਔਰ ਵਿੱਦਿਆ ਜਿਹੜੀ ਹੈ ਉਹ ਅੱਗੇ ਪ੍ਰਚਾਰ ਉਹਦਾ ਕਰਨ ਵਾਸਤੇ ਕੰਮ ਕਰਦੀਆਂ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਜੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇਸ ਦਾ ਸੰਚਾਲਨ ਕਰ ਰਹੀ ਹੈ ਇਸ ਕਾਲਜ ਦਾ, ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਇੱਕ ਦਸਤਾਰਧਾਰੀ ਨੌਜਵਾਨ ਦੇ ਨਾਲ ਹੀ ਬਾਹਰੋਂ ਕੋਈ ਲੋਕ ਆ ਕੇ, ਅਣਪਛਾਤੇ, ਕਥਿਤ ਅਣਪਛਾਤੇ ਬਾਹਰੋਂ ਆਏ ਲੋਕ ਕੁੱਟਮਾਰ ਕਰ ਗਏ ਜਿਹੜਾ ਨੋਮੀਨੇਸ਼ਨ ਭਰਨ ਜਾ ਰਿਹਾ ਸੀ। ਔਰ ਦੂਜੇ ਪਾਸੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਬੋਰਡ ਦੇ ਜਿਹੜੇ ਮੈਂਬਰ ਨੇ ਉਹ ਚੁੱਪ ਵੀ ਨੇ, ਦਿੱਲੀ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕੋਈ ਗੱਲ ਹੀ ਨਹੀਂ ਕਰਨ ਨੂੰ ਰਾਜੀ। ਹੈਰਾਨੀ ਹੁੰਦੀ ਹੈ ਔਰ ਇਹ ਹੈਰਾਨੀ ਜਿਹੜੀ ਹੈ ਉਹ ਸਾਰੇ ਸਿੱਖ ਆਗੂਆਂ ਦੇ ਉੱਤੇ ਹੋ ਰਹੀ ਹੈ ਜਿਹੜੇ ਦਿੱਲੀ ਦੇ ਵਿੱਚ ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ, ਭਾਵੇਂ ਉਹ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ, ਭਾਵੇਂ ਉਹ ਬੀਜੇਪੀ ਦੇ ਉਹ ਸਿੱਖ ਆਗੂ ਹੋਣ ਜਿਹੜੇ ਦਿੱਲੀ ਦੇ ਵਿੱਚ ਨੇ। ਮਨਜਿੰਦਰ ਸਿਰਸਾ ਅਮੂਮਨ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੋਈ ਵੀਡੀਓ ਸ਼ੇਅਰ ਕਰਨਾ ਨਹੀਂ ਭੁੱਲਦੇ, ਪਰ ਇਸ ਮਾਮਲੇ ਨੂੰ ਲੈ ਕੇ ਕਿਉਂ ਇਹਨੂੰ ਸ਼ੇਅਰ ਕਰਨਾ ਭੁੱਲ ਗਏ, ਸਵਾਲ ਇੱਥੇ ਇਹ ਵੀ ਖੜਦਾ ਆ। ਕਿਉਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇਸ ਸਿੱਖ ਨਾਲ ਹੋਏ ਵਤੀਰੇ ਦਾ ਉਹਨਾਂ ਨੇ ਇੱਕ ਵਾਰ ਵੀ ਜ਼ਿਕਰ ਨਹੀਂ ਕੀਤਾ, ਸਵਾਲ ਉੱਠਣਾ ਲਾਜ਼ਮੀ ਸੀ। ਖੈਰ, ਜੋ ਭਾਣਾ ਵਾਪਰਿਆ ਉਹਦੀਆਂ ਤਸਵੀਰਾਂ ਸਾਹਮਣੇ ਆਈਆਂ ਔਰ ਨਾਲ ਦੀ ਨਾਲ ਕੁਝ ਬਿਆਨ, ਆਓ ਸੁਣਦੇ ਹਾਂ ਅਸਲ ਦੇ ਵਿੱਚ ਹੋਇਆ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਵਿੱਤ ਸਿੰਘ ਗੁਜਰਾਲ, ਜਨਰਲ ਸੈਕਟਰੀ, ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ।
ਕੱਲ 21 ਸਤੰਬਰ ਨੋਮੀਨੇਸ਼ਨ ਵਾਲੇ ਦਿਨ ਇਹ ਹਾਦਸਾ ਹੋਇਆ, ਜਿਹਦੇ 'ਚ ਮੇਰੀ ਪੱਗ ਦੀ ਬੇਅਦਬੀ ਕੀਤੀ ਗਈ ਤੇ ਮੇਰਾ ਕੇਸ਼ਾਂ ਤੇ ਹੱਥ ਲਾਇਆ ਗਿਆ। ਮੈਂ ਪਹਿਲਾਂ ਅਸੀਂ ਲੋਕ ਕਲਾਸ ਤੇ ਸਾਰੇ ਬੱਚੇ, ਸਾਰੇ ਕੈਂਡੀਡੇਟ ਬੈਠ ਕੇ ਨੋਮੀਨੇਸ਼ਨ ਫਾਰਮ ਫਾਈਲ ਕਰ ਰਹੇ ਸੀ, ਤਾਂ ਥੋੜੀ ਦੇਰ ਬਾਅਦ 10-15 ਬੰਦੇ ਕਲਾਸ ਦੇ ਅੰਦਰ ਆ ਕੇ ਰੁਮਾਲ ਲਗਾਇਆ ਉਹਨਾਂ ਨੇ, ਸਾਰੀ ਕੁੜੀਆਂ ਤੋਂ ਨੋਮੀਨੇਸ਼ਨ ਫਾਰਮ ਛਿਨ ਕੇ ਉਹ ਨੋਮੀਨੇਸ਼ਨ ਫਾਰਮ ਉਹਨਾਂ ਨੇ ਫਾੜਿਆ। ਤਾਂ ਇਸ ਕਰਕੇ ਮੈਂ ਕਲਾਸ ਤੋਂ ਬਾਹਰ ਗਿਆ। ਕਲਾਸ ਤੋਂ ਬਾਹਰ ਜਾਂਦੇ ਹੀ ਮੈਂ ਦੇਖਿਆ ਕਿ ਇਹਨਾਂ ਨੇ ਪੂਰਾ ਗੁੰਡਾ ਰਾਜ ਬਣਾਇਆ ਹੋਇਆ ਹੈ। ਕੋਈ ਵੀ ਬੱਚਾ ਨੋਮੀਨੇਸ਼ਨ ਫਾਰਮ ਪ੍ਰਿੰਸੀਪਲ ਆਫਿਸ ਦੇ ਅੰਦਰ ਬੈਲਟ ਬਾਕਸ ਸੀ ਤੇ ਉਹ ਕੋਈ ballot box principal office enter ਨਹੀਂ ਕਰ ਪਾ ਰਹੇ ਸੀ। ਇਹਨਾਂ ਨੂੰ ਇਹ ਸਾਰੇ ਜਿਹੜੇ ਗੁੰਡੇ ਖੜੇ ਹੋਏ ਸੀ ਗੇਟ ਦੇ ਬਾਹਰ, ਇਹਨਾਂ ਨੂੰ ਗੋ ਥਰੂ ਕਰਕੇ ਜਾਣਾ ਪੜ ਰਿਹਾ ਸੀ ਅੰਦਰ। ਤਾਂ ਇਸ ਕਰਕੇ ਸਾਰੇ ਕੈਂਡੀਡੇਟਸ ਡਰ ਗਏ ਤੇ ਉਹਨਾਂ ਨੇ ਮੈਨੂੰ ਆਪਣਾ ਨੋਮੀਨੇਸ਼ਨ ਫਾਰਮ ਦਿੱਤਾ ਤੇ ਮੈਂ ਉਹਨਾਂ ਦਾ ਨੋਮੀਨੇਸ਼ਨ ਫਾਰਮ ਆਪਣੀ ਸ਼ਰਟ ਅੰਦਰ ਪਾ ਕੇ ਮੈਂ ਅੰਦਰ ਜਾਣ ਲੱਗਿਆ ਤੇ ਕਿਸੇ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਭਨਕ ਲੱਗ ਗਈ ਕਿ ਮੇਰੇ ਪਾਸ ਨੋਮੀਨੇਸ਼ਨ ਫਾਰਮ ਹੈਗੇ, ਤਾਂ ਇਹਨਾਂ ਨੂੰ ਮੈਨੂੰ ਪਿੱਛੋਂ ਤੋਂ ਫੜਿਆ। ਪਿੱਛੋਂ ਦੀ ਤਿੰਨ ਚਾਰ ਬੰਦਿਆਂ ਨੇ ਮੈਨੂੰ ਖਿੱਚਿਆ ਤੇ ਮੇਰੀ ਪੱਗ ਤੇ ਹੱਥ ਲਾਇਆ ਤੇ ਜਿਸ ਤੁਰੰਤ ਮੇਰੀ ਪੱਗ ਉਤਰ ਗਈ। ਤਾਂ ਉਸ ਤੋਂ ਬਾਅਦ ਫਿਰ ਕੇਸ਼ਾਂ ਤੇ ਮੇਰੇ ਬਾਲ ਕੁੱਟੇ ਗਏ, ਤਾਂ ਮੇਰੀ ਸ਼ਰਟ ਖੋਲ ਕੇ ਉਹ ਨੋਮੀਨੇਸ਼ਨ ਫਾਰਮ ਫਾੜਿਆ ਗਿਆ। ਇਹੋ ਜਿਹਾ ਹਾਲ ਸੀ ਕੱਲ। ਪੂਰੇ ਆਊਟਸਾਈਡਰ ਆਏ ਹੋਏ ਸੀ ਕਾਲਜ ਦੇ ਅੰਦਰ। ਐਡਮਿਨਿਸਟ੍ਰੇਸ਼ਨ ਨੇ ਬਿਲਕੁਲ ਵੀ ਸਾਥ ਨਹੀਂ ਦਿੱਤਾ। ਸਾਰੇ ਕੋਈ ਉੱਥੇ ਵਿਟਨੈਸ ਸੀ। ਇਹ ਇਨਸੀਡੈਂਟ ਦਾ ਸਭ ਨੇ ਵਿਟਨੈਸ ਕੀਤਾ, ਸਾਰੇ ਐਡਮਿਨਿਸਟ੍ਰੇਸ਼ਨ, ਪੂਰਾ ਕਾਲਜ ਸਟਾਫ, ਪਰ ਕੋਈ ਉਸ ਟਾਈਮ ਮੇਰੀ ਮਦਦ ਲਈ ਅੱਗੇ ਨਹੀਂ ਆਇਆ। ਤੇ ਅੱਜ ਅਸੀਂ ਮੌਰਿਸ ਨਗਰ ਥਾਣੇ ਬਾਹਰ ਆ ਕੇ ਮੈਂ FIR ਦਰਜ ਕਰਨ ਆਇਆ ਤੇ ਮੈਂ ਚਾਹੁੰਦਾ ਕਿ ਮੈਨੂੰ ਜਸਟਿਸ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।